ਬਾਈ ਦਾ ਨਾਮ ਯਾਦਵਿੰਦਰ ਸਿੰਘ ਹੈ ਜੀ। ਪਰਮ ਸਤਿਕਾਰਯੋਗ ਬਾਈ ਯਾਦਵਿੰਦਰ ਸਿੰਘ ਜੀ, ਤਾੜੀ ਜ਼ਰੂਰ ਮਾਰ ਦਿਓ ਖਿੱਚ ਕੇ ਜੀ। ਬਾਈ ਯਾਦਵਿੰਦਰ ਸਿੰਘ ਜੀ, ਜਿਨ੍ਹਾਂ ਵੱਲੋਂ ਫੋਰਡ ਟਰੈਕਟਰ ਗਊਸ਼ਾਲਾ ਨੂੰ ਪੂਜਾ ਨਖਰੋ ਐਂਡ ਪਾਰਟੀ ਦੇ ਡਰਾਮੇ ਦੌਰਾਨ ਬਾਈ ਜੀ ਮਾਣ ਕੀਤਾ ਹੈ। ਯਾਦਵਿੰਦਰ ਸਿੰਘ ਜੀ ਦੇ ਨਾਮ ਦੀ ਤਾੜੀ ਮਾਰ ਦਿਓ। ਇੱਕ ਫੋਰਡ ਟਰੈਕਟਰ ਗਊਸ਼ਾਲਾ ਨੂੰ Dan Kita ਬਾਈ ਯਾਦਵਿੰਦਰ ਸਿੰਘ ਜੀ ਦਿੜ੍ਹਬਾ, ਬਹੁਤ ਬਹੁਤ ਧੰਨਵਾਦ ਕਰਦਾ। ਜਿਨ੍ਹਾਂ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਕਾਕਾ ਐਮਸੀ, ਉਹਨਾਂ ਦੇ ਨਾਲ ਬਾਈ ਬਘੇਰਾ ਪ੍ਰਧਾਨ ਜੀ, ਸਾਡੇ ਬਾਈ ਜੀ ਨਾਇਬ ਸਿੰਘ ਜੀ, ਹੋਰ ਵੀ ਸੱਜਣ ਮਿੱਤਰ ਜਿੰਨੇ ਵੀ ਆਏ ਡਰਾਮੇ ਦੌਰਾਨ, ਬਾਈ ਜੀ ਗਿਆਲਾ ਸਿੰਘ ਜੀ, ਕਾਕਾ ਸਿੰਘ ਜੀ, ਬਹੁਤ ਬਹੁਤ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ ਜੀ। ਸਾਡੀ ਭੈਣ ਨੂੰ ਬੇਨਤੀ ਹੈ ਵੀ ਤੁਸੀਂ ਵੀ ਭੈਣੋ ਜ਼ਰੂਰ ਆਇਓ। ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।